ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਜ ਏਕ ਏਕੋ ਪ੍ਰਭ ਠਾਕੁਰ, ਮਹਿਲ ਨਾ ਪਾਵੈ ਮਨਮੁਖ ਪਰਮਈਆ। ਗੁਰ ਗੁਰ ਕਰਤ ਸਰਣ ਜੇ ਆਵੈ, ਪ੍ਰਭ ਆਇ ਮਿਲੈ ਖਿਨ ਢੀਲ ਨਾ ਪਈਆ। ਕਰ ਕਰ ਕਿਰਿਆ ਚਾਰ ਵਧਾਏ, ਮਨ ਪਾਖੰਡ ਕਰਮ ਕਪਟ ਲੋਭਈਆ।
ਮਨ ਪਾਖੰਡ ਕਰਮ ਕਪਟ ਲੋਭਈਆ।
ਬੇਸੁਆ ਕੈ ਘਰ ਬੇਟਾ ਜਨਮਿਆ।
ਬੇਸੁਆ ਸੱਸੇ ਦਲੈਂਕੜ ਨਹੀਂ, ਬੇਸੁਆ ਕੈ ਘਰ ਬੇਟਾ ਜਨਮਿਆ।
ਬੇਸੁਆ ਕੈ ਘਰ ਬੇਟਾ ਜਨਮਿਆ, ਪਿਤਾ ਤਾਹਿ ਕਿਆ ਨਾਮ ਸਦਈਆ। ਪੂਰਬ ਜਨਮ ਭਗਤ ਕਰ ਆਏ, ਗੁਰ ਹਰ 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 ਭਗਤ ਜਮਈਆ। ਭਗਤ ਭਗਤ ਕਰਤੇ ਹਰ ਪਾਇਆ, ਜਾ ਹਰ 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 ਨਾਮ ਸਮਈਆ। ਪ੍ਰਭ ਆਣ ਆਣ ਮਹਿੰਦੀ ਪੀਸਾਈ।
ਮਹਿੰਦੀ ਨਹੀਂ ਕਹਿਣਾ, ਮਹਿੰਦੀ ਇਸ ਤਰ੍ਹਾਂ ਬੋਲਣਾ। ਪ੍ਰਭ ਆਣ ਆਣ ਮਹਿੰਦੀ ਪੀਸਾਈ।
ਪ੍ਰਭ ਆਣ ਆਣ ਮਹਿੰਦੀ ਪੀਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਨ ਕਉ ਠਾਕੁਰ ਕਿਰਪਾ ਧਾਰੀ, ਬਾਹ ਪਕਰ ਨਾਨਕ ਕੱਢ ਲਈਆ।
ਰਾਗ ਬਿਲਾਵਲ ਮਹੱਲਾ ਪੰਜਵਾ, ਅਸ਼ਟਪਦੀ ਘਰ ਬਾਰਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਪਮਾ ਜਾਤ ਨ ਕਹੀ ਮੇਰੇ ਪ੍ਰਭ ਕੀ। ਉਪਮਾ ਜਾਤ ਨ ਕਹੀ, ਉਪਮਾ ਯਮਕ ਲਾ ਦੇਣੀ ਹੈ। ਜਾਤ ਨ ਕਹੀ ਮੇਰੇ ਪ੍ਰਭ ਕੀ, ਇੱਥੇ ਵਿਸਰਾਮ। ਉਪਮਾ ਜਾਤ ਨ ਕਹੀ। ਤਜ ਆਨ ਸਰਣ ਗਹੀ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਤਜ ਆਨ ਸਰਣ ਗਹੀ। ਰਹਾਉ। ਪ੍ਰਭ ਚਰਨ ਕਮਲ ਅਪਾਰ, ਹੋ ਜਾਉ ਸਦ ਬਲਿਹਾਰ।
ਪ੍ਰਭ।
ਹਾਂਜੀ, ਪ੍ਰਭ। ਮਨ ਪ੍ਰੀਤ ਲਾਗੀ ਤਾਹਿ, ਤਾਜ ਆਨ ਕਥੈ ਨਾ ਜਾਹੇ। ਇਹ ਵਿਸਰਾਮ ਤਾਜ ਪਦ ਤੇ ਲਾਉਣਾ ਹੈ। ਤਾਜ ਆਨ ਕਤਹਿ ਨਾ ਜਾਹੇ। ਹਰ ਨਾਮ ਰਸਨਾ ਕਹਿਨ, ਮਲ ਪਾਪ ਕਲਮਲ ਦਹਿਨ। ਮਲ ਪੂਲਾ ਹੀ ਬੋਲਣਾ ਹੈ, ਮੈਲ ਮਲ ਨਹੀਂ ਕਹਿਣਾ।
ਚੜ ਨਾਵ ਸੰਤ ਉਧਾਰ। ਇਹ ਚੜ ਭਾਰਾ ਬੋਲਣਾ, ਨਾਵ ਪੂਲਾ ਬੋਲਣਾ, ਸੰਤ ਪਦ ਤੇ ਵਿਸਰਾਮ ਹੈ। ਚੜ ਨਾਵ ਸੰਤ ਉਧਾਰ। ਭੈ ਤਰੇ ਸਾਗਰ ਪਾਰ, ਮਨ ਡੋਰ ਪ੍ਰੇਮ ਪ੍ਰੀਤ। ਇਹ ਸੰਤ ਨਿਰਮਲ ਰੀਤ, ਤਾਜ ਗਏ ਪਾਪ ਵਿਕਾਰ। ਹਰ ਮਿਲੇ ਪ੍ਰਭ ਨਿਰੰਕਾਰ, ਪ੍ਰਭ ਪੇਖੀਐ ਬਿਸਮਾਦ। ਚਾਖ ਅਨੰਦ ਪੂਰਨ ਸਾਦ, ਨਹਿ ਡੋਲੀਐ ਇਤ ਊਤ। ਪ੍ਰਭ ਬਸੇ ਹਰ ਹਰ ਚੀਤ, ਤੇਨ ਨਾਹਿ ਨਰਕ ਨਿਵਾਸ। ਨਿਤ ਸਿਮਰ ਪ੍ਰਭ ਗੁਣ ਤਾਸ, ਤੇ ਜਾਮ ਨਾ ਪੇਖਹਿ ਨੈਣ। ਇਹ ਤੇ ਪਦ ਤੇ ਵਿਸਰਾਮ ਲਾਉਣਾ ਹੈ। ਤੇ ਜਾਮ ਨਾ ਪੇਖਹਿ ਨੈਣ। ਸੁਨ ਮੋਹਿ ਅਨਹਤ ਬੈਨ, ਹਰ ਸਰਣ ਸੂਰ ਗੋਪਾਲ। ਪ੍ਰਭ ਭਗਤ ਵਸ ਦਇਆਲ, ਹਰ ਨਿਗਮ ਲਹੈ ਨਾ ਭੇਵ। ਨਿਤ ਕਰਹਿ ਮਨ ਜਨ ਸੇਵ। ਦੁਖ ਦੀਨ ਦਰਦ ਨਿਵਾਰ, ਦੁਖ ਦੀਨ ਦਰਦ ਇਥੇ ਵਿਸਰਾਮ, ਨਿਵਾਰ। ਜਾ ਕੀ ਮਹਾ ਬਿਖੜੀ ਕਾਰ, ਤਾ ਕੀ ਮਿਤ ਨਾ ਜਾਣੈ ਕੋਇ। ਜਲ ਥਲ ਮਹੀਅਲ ਸੋਏ, ਕਰ ਬੰਦਨਾ। ਜਲ ਥਲ ਮਹੀਅਲ ਸੋਏ, ਕਰ ਬੰਦਨਾ ਲੱਖ ਬਾਰ। ਲੱਖ ਬਾਰ ਨਹੀਂ ਕਹਿਣਾ, ਲੱਖ ਬਾਰ। ਥੱਕ ਪਰਿਓ ਪ੍ਰਭ ਦਰਬਾਰ, ਪ੍ਰਭ ਕਰੋ ਸਾਧੂ ਧੂਰ। ਨਾਨਕ ਮਨਸਾ ਪੂਰ।
ਬਿਲਾਵਲ ਮਹੱਲਾ ਪੰਜਵਾ। ਪ੍ਰਭ ਜਨਮ ਮਰਨ ਨਿਵਾਰ।
ਇਹ ਪ੍ਰਭ ਪਦ ਤੇ ਹੀ ਵਿਸਰਾਮ ਹੈ। ਪ੍ਰਭ ਜਨਮ ਮਰਨ ਨਿਵਾਰ।
ਹਾਰ ਪਰਿਓ ਦੁਆਰ।
ਗਹਿ ਚਰਨ ਸਾਧੂ ਸੰਗ।
ਗਹਿ ਚਰਨ, ਇੱਥੇ ਵਿਸਰਾਮ।
ਗਹਿ ਚਰਨ ਸਾਧੂ ਸੰਗ, ਮਨ ਮਿਸਟ ਹਰ ਹਰ ਰੰਗ।
ਮਿਸਟ ਨਹੀਂ ਕਹਿਣਾ, ਮਿਸਟ ਕਹਿਣਾ ਹੈ, ਮਾਨ ਮਿਸਟ, ਇੱਥੇ ਵਿਸਰਾਮ। ਹਰ ਹਰ ਰੰਗ।
ਮਨ ਮਿਸਟ ਹਰ ਹਰ ਰੰਗ। ਕਰ ਦਇਆ ਲੇਹੁ ਲੜ ਲਾਏ, ਨਾਨਕਾ ਨਾਮ ਧਿਆਏ। ਦੀਨਾ ਨਾਥ ਦਇਆਲ ਮੇਰੇ ਸੁਆਮੀ, ਦੀਨਾ ਨਾਥ ਦਇਆਲ।
ਦੀਨਾ ਨਾਥ ਦਇਆਲ ਮੇਰੇ ਸੁਆਮੀ, ਇੱਥੇ ਵਿਸਰਾਮ। ਦੀਨਾ ਨਾਥ ਦਇਆਲ।
ਜਾਚੋ ਸੰਤਰਵਾਲ। ਰਹਾਉ। ਸੰਸਾਰ ਵਿਖਿਆ ਕੂਪ, ਤਾਮ ਅਗਿਆਨ ਮੋਹਤ ਕੂਪ।
ਤਾਮ ਅਗਿਆਨ, ਇੱਥੇ ਵਿਸਰਾਮ। ਮੋਹਤ ਕੂਪ।
ਗਹਿ ਭੁਜਾ ਪ੍ਰਭ ਜੀ ਲੇਹ, ਹਰ ਨਾਮ ਆਪਣਾ ਦੇਹ। ਪ੍ਰਭ ਤੁਝ ਬਿਨਾ ਨਹੀਂ ਠਾਉ।
ਪ੍ਰਭ ਤੁਝ ਬਿਨਾ ਨਹੀਂ ਠਾਉ।
ਨਾਨਕਾ ਬਲ ਬਲ ਜਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।